ਗਏ ਹੈ। ਸੋ ਆਜੋ ਸਾਡੇ, ਤੁਹਾਡਾ ਸਨਮਾਨ ਹੋਣਾ ਹੈ। ਇਹ ਸਨਮਾਨ ਦੀ ਜਦੋਂ ਮੈਂ ਭਲਵਾਨ ਜੀ ਫੋਟੋ ਵੇਖੀ ਨਾ, ਪੋਸਟਰ ਵੇਖਿਆ, ਸੱਚੀ ਬਾਬਾ ਜੀ ਦੇ ਸਥਾਨ ਤੇ ਖੜਿਆਂ ਰੂਹ ਖੁਸ਼ ਹੋ ਗਈ। ਮੈਂ ਕਿਹਾ ਯਾਰ, ਜਿਹੜੇ ਬੰਦਿਆਂ ਨੇ ਇਹ ਸੋਚ ਸੋਚੀ ਹੈ, ਮੈਂ ਕਿਹਾ ਉਹਨਾਂ ਨੂੰ ਸਿਰ ਝੁਕਦਾ ਹੈ। ਹਰ ਇੱਕ ਨੂੰ ਸਨਮਾਨ ਮਿਲਦਾ ਹੈ, ਹਰ ਇੱਕ ਜਿਹੜਾ kabaddi ਦੀ ਗਰਾਊਂਡ ਦੇ ਵਿੱਚ ਆਉਂਦਾ ਉਹਨੂੰ ਸਨਮਾਨ ਮਿਲਦਾ ਹੈ। ਪਰ ਜਿਹੜੇ ਆਹ ਸੱਜਣ ਨੇ ਨਾ, ਜਿਨ੍ਹਾਂ ਦਾ ਤੁਸੀਂ ਹੁਣ ਸਨਮਾਨ ਕਰਨ ਜਾ ਰਹੇ ਹੋ, ਇਹ ਸਭ ਤੋਂ ਪਹਿਲਾਂ ਆਉਂਦੇ ਆ ਔਰ ਸਭ ਤੋਂ ਬਾਅਦ ਦੇ ਵਿੱਚ ਇਹਨਾਂ ਨੇ ਜਾਣਾ ਹੈ। ਇਹ ਓਨਾ ਆਰਾਮ ਵੀ ਨਹੀਂ ਕਰ ਪਾਉਂਦੇ ਔਰ ਭੱਜ ਨੱਠ ਵੀ ਬਹੁਤ ਹੁੰਦੀ ਹੈ। ਜਦੋਂ ਕਦੇ ਮਾੜੀ ਜਿਹੀ ਲਾਈਨ ਮੱਧਮ ਪੈਂਦੀ ਹੈ ਤਾਂ ਭੱਜ ਕੇ ਆਉਂਦੇ ਆ। ਇਹ ਮਾਨ ਸਨਮਾਨ ਮਾਹਲਾ ਬੈਰੀਗੇਟ ਸੁਰ ਸਿੰਘ ਦੀ ਟੀਮ ਦੇ ਉਹਨਾਂ ਨੌਜਵਾਨਾਂ ਦਾ ਕੀਤਾ ਜਾਣਾ ਜਿਹੜੇ ਕਲੀ ਪਾਉਂਦੇ ਆ। ਮਾਹਲਿਆ, ਤੂੰ ਵੀ ਆ ਜਾ ਇੱਧਰਲੇ ਪਾਸੇ। ਮਾਹਲਾ ਸਾਡਾ ਵੀਰ ਤਰਸੇਮ ਕਿਹੜੇ ਪਾਸੇ ਹੈ? ਤਰਸੇਮ ਮਾਹਲਾ ਜੀ, ਉਹ ਖੇਡ ਮੈਦਾਨ ਦੇ ਵਿੱਚ ਆਉਣਗੇ, ਸਤਿਕਾਰਯੋਗ ਵੀਰ ਨੇ ਸਾਡੇ। ਔਰ ਜਲਦੀ ਦੇ ਨਾਲ ਹੀ ਖਡੂਰ ਸਾਹਿਬ ਦੀ ਟੀਮ ਗਰਾਊਂਡ ਦੇ ਵਿੱਚ ਪੁੱਜ ਜਾਵੇ। ਖਡੂਰ ਸਾਹਿਬ, ਲਾਲਾ ਵੀ ਆ ਗਿਆ ਭਾਈ ਸਾਡਾ। ਸੋ ਬਹੁਤ ਬਹੁਤ ਧੰਨਵਾਦ। ਸੁੱਖੇ ਮੱਗੇ, ਤੇਰੀ ਇੱਕ ਡਿਊਟੀ ਆ, ਉਹ ਦੋ ਪਰਲੇ ਪਾਸੇ ਪਈਆਂ ਖਾਲੀ ਬੋਤਲਾਂ ਤੇ ਉਹਨਾਂ ਨੂੰ ਮੇਰਾ ਵੀਰ ਬਣ ਕੇ ਤੂੰ ਸਿੱਟਣਾ ਬਾਹਰ। ਬਹੁਤ ਬਹੁਤ ਧੰਨਵਾਦ ਹੈ। kabaddi ਦੇ ਖਿਡਾਰੀਆਂ ਨੂੰ ਬੇਨਤੀ ਹੈ, ਜੂਨੀਅਰ ਖਿਡਾਰੀ ਖੇਡ ਕੇ ਗਏ ਹੈ। ਸੋ ਆਜੋ ਸੋਹਣੇ, ਤੁਹਾਡਾ ਸਨਮਾਨ ਹੋਣਾ ਹੈ। ਤੇਰਾ ਪਿੰਡ ਕਿਹੜਾ ਹੈ? ਸੁਰ ਸਿੰਘ। ਤੇਰਾ ਨਾਂ ਕੀ ਹੈ? ਸੋਨਾ ਸੁਰ ਸਿੰਘ ਦਾ। ਤੇਰਾ ਵੀਰਿਆ? ਸੁਰ ਸਿੰਘ ਪਿੰਡ ਤੇ ਨਾਂ ਰਾਜਨ। ਤੇ ਤੁਹਾਡਾ ਵੀਰ ਜੀ? ਦਿਲਬਾਗ ਸਿੰਘ ਪਿੰਡ, ਸੁਰ ਸਿੰਘ ਪਿੰਡ, ਭਲਵਾਨਾਂ ਦਾ, ਸੂਰਵੀਰ ਜਵਾਨਾਂ ਦਾ, ਰਿਸ਼ੀਆਂ ਮੁਨੀਆਂ ਅਵਤਾਰਾਂ ਦਾ, kabaddi ਦੇ ਸਟਾਰਾਂ ਦਾ। ਇਹ ਕਲੀ ਵਾਲੇ ਭਰਾਵਾਂ ਦਾ ਸਨਮਾਨ ਸਾਡੇ ਭਰਾਵਾਂ ਨੇ ਅੱਜ ਐਲਈਡੀਆਂ ਦੇ ਨਾਲ ਕਰਨਾ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ। ਇਹ ਮਾਣ ਸਨਮਾਨ ਬਣਦਾ ਵੀ ਹੈ, ਇਹਨਾਂ ਦਾ ਹੱਕ ਬਣਦਾ ਹੈ, ਇਹਨਾਂ ਦੀ ਡਿਊਟੀ ਵੱਡੀ ਹੈ। ਇਹਨਾਂ ਦੇ ਮੇਰੇ ਵੀਰੋ ਦਿਨ ਰਾਤ ਇੱਕ ਕਰਦੇ ਆ, ਇਹ ਗਰਾਊਂਡ ਨੂੰ ਸ਼ਿੰਗਾਰਦੇ ਆ, ਇਹ ਖਾੜੇ ਨੂੰ ਸ਼ਿੰਗਾਰਦੇ ਆ ਔਰ ਤਾਂਹੀਓ ਇਹਨਾਂ ਦਾ ਮਾਣ ਸਨਮਾਨ ਅੱਜ ਬਾਬਾ ਭਾਈ ਸਾਹਲੋ ਜੀ ਦੇ ਮੇਰੇ ਵੀਰੋ ਗੁਰੂ ਘਰਾਂ ਦੇ ਵਿੱਚ ਬਖਸ਼ਿਆ ਗਿਆ ਹੈ। ਬਹੁਤ ਖੁਸ਼ੀ ਵਾਲੀ ਗੱਲ ਆ। ਲਾਓ ਜੈਕਾਰਾ ਇਹਨਾਂ ਦੀ ਚੜ੍ਹਦੀ ਕਲਾ ਲਈ, ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਮੁਬਾਰਕਾਂ ਸੋਹਣਿਓ ਤੇ ਮਾਹਲਿਆ ਤੇਰਾ ਵੀ ਧੰਨਵਾਦ। ਨਹੀਂ ਤੇ ਬੰਦਾ ਕਹਿੰਦਾ ਯਾਰ ਮੇਰਾ ਕਰੋ, ਪਰ ਤੂੰ ਆਪਣੀ ਟੀਮ ਨੂੰ ਨਾਲ ਲੈ ਕੇ ਚੱਲਦਾ ਹੈ। ਜਿਹੜੇ ਬੰਦੇ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਚੱਲਦੇ ਹਮੇਸ਼ਾ, ਉਹ ਬਹੁਤ ਅੱਗੇ ਜਾਂਦੇ ਆ। ਆਹ ਮੈਨੂੰ ਐਂ ਲੱਗੀ ਜਾਂਦਾ ਯਾਰ ਮੇਰਾ ਹੀ ਸਨਮਾਨ ਹੋ ਗਿਆ ਅੱਜ। ਸੋ ਸੱਚੀ ਬੜੀ ਖੁਸ਼ੀ ਵਾਲੀ ਗੱਲ ਆ। ਸੋ ਇਹ ਭਰਾ ਨੇ ਯਾਰ ਸਾਡੇ ਸਤਿਕਾਰਯੋਗ ਵੀਰ ਨੇ, ਇਹਨਾਂ ਦਾ ਮਾਣ ਸਨਮਾਨ ਬਣਦਾ ਸੀਗਾ। ਬਹੁਤ ਬਹੁਤ ਧੰਨਵਾਦ। ਪ੍ਰਾਚਾ ਸਾਹਿਬ ਕਿਹੜੇ ਪਾਸੇ ਹੋ? ਆ ਜਾਓ, 10 ਕੁ ਮਿੰਟ ਤੁਸੀਂ ਵੀ, ਕੋਈ ਗੱਲ ਨਹੀਂ, ਪ੍ਰਾਚਾ ਸਾਹਿਬ ਆ ਜਾਓ।